ਸ਼ੀਸ਼ਾ ਲੈ ਪੁੱਤ, ਤੈਨੂੰ ਤਾਂ ਇਹ ਤਾਂ ਮੇਰੀ ਨਿਗਾਹ ਵਾਲੀ ਐਨਕ ਆ, ਨਿਗਾਹ ਵਾਲੀ ਐਨਕ ਆ। ਹਾਏ ਹਾਏ, ਤੇਰਾ ਬਾਪੂ ਦਿਖ ਗਿਆ? ਵਗ ਤਾਂ ਨਹੀਂ ਗਿਆ ਕਿਤੇ?
ਪਤਾ ਨਹੀਂ। ਮੈਸਾਂ ਨੇ ਹਾਂ ਕੱਖ ਖਾ ਲਏ, ਮੈਸਾਂ ਨੇ ਕੱਖ ਖਾ ਲਏ।
ਇਹਨੂੰ ਅੰਦਰ ਲੈ ਜਾ, ਲੈ ਜਾ ਅੰਦਰ।
ਪਾਤੇ ਦੀ ਮੈਨੇ।
ਮੈਂ ਇੱਧਰ ਗੇੜਾ ਕੱਢ ਕੇ ਆਉਣੀ ਆ, ਗੇੜਾ ਕੱਢ ਕੇ ਆਉਣੀ ਆ ਇੱਧਰ।
ਮੇਰੀਆਂ ਚੱਪਲਾਂ ਨੇ।
ਨੀ ਤੇਰੇ ਕਿਧਰੇ ਚੱਪਲਾਂ ਨੂੰ ਤੇਰੀਆਂ ਨੂੰ।
ਲੈ ਜਾ ਪਰਾਂ, ਲੈ ਜਾ ਇਹਨੂੰ ਅੰਦਰ।
ਕਿੰਦੇ ਪਾਗਲਾਂ ਨੇ ਇਕੱਠੀਆਂ
ਸ਼ੁਕਰ ਹੈ ਬਾਗੀ, ਹਾਏ ਰੱਬਾ।
ਮੇਕਅਪ ਚੋਂ ਨਹੀਂ ਨਿਕਲਦੀ ਆ, ਊਂ ਬੁੱਝ ਮੇਰੇ ਪੱਲੇ ਪੈ ਗਈ। ਸਾਰਾ ਦਿਨ ਆਹ ਕੁਛ ਆਹ ਕੁਛ ਕਰਦੀ ਸੀ।
ਇਹ ਤਾਂ ਕਰਾ ਲੈ ਕੰਮ, ਆਹ ਗੋਹਾ ਪਿਆ, ਗੋਹੇ ਚ ਮਾਰ ਦੇ। ਲੈ ਸ਼ੁਕਰ ਹੈ ਮੈਨੂੰ ਲਿਕੜਨ ਦੇ ਪਹਿਲਾਂ ਤਾਂ ਕਰੋ ਗਦਾ ਗਦ, ਜੇ ਫੇਰ ਆ ਗਈ ਨਾ ਦੁਬਾਰੇ। ਫੋਨ ਤਾਂ ਇਹਦੇ ਵਿੱਚ ਪਾ ਲਾ ਮੈਂ, ਕਿਤੇ ਫੋਨ ਇਹ ਨਾ ਘਰੇ ਰਹਿ ਜੇ। ਮੇਨ ਗੱਲ ਤਾਂ ਫੋਨ ਹੈ। ਹਾਂ, ਫੋਨ ਤੇ ਹੀ ਪਤਾ ਲੱਗੂਗਾ ਕਿੱਥੇ ਆਊਗਾ ਕਿੱਥੇ ਨਾ ਕੰਜਰ। ਹਾਏ ਹਾਏ ਰੱਬਾ। ਲੈ ਅੱਜ ਨਾ ਮੈਂ ਸੈਂਡਲ ਨਹੀਂ ਪਾ ਕੇ ਜਾਂਦੀ, ਅੱਜ ਮੈਂ ਚੱਪਲਾਂ 'ਚ ਹੀ ਜਾਊਂਗੀ। ਹਾਂ, ਸੈਂਡਲਾਂ ਨਾਲ ਤਾਂ।